ਸਾਰੇ ਨਗਰ ਵਾਸੀ ਨੂੰ ਬੇਨਤੀ ਹੈ ਕਿ ਪਾਣੀ ਦਾ ਟੈਂਕਰ ਆ ਗਿਆ ਪਾਣੀ ਭਰ ਲਓ ਪਾਣੀ ਭਰੀ ਵੀ ਜਾ ਰਿਹਾ ਉਹ ਪਾਣੀ ਭਰ ਲਓ ਬਾਕੀ ਮੈਂ ਇੱਕ ਬੇਨਤੀ ਕਰਨਾ ਚਾਹਣਾਗਾ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਵੀ ਰਿਸ਼ਤੇਦਾਰੀ ਹੈਗੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਭਾਈ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਰਿਸ਼ਤੇਦਾਰੀ ਆ ਉਹ ਸੰਗਰੂਰ ਦੇ ਵਿੱਚ ਨਾ ਆਉਣ ਜਿਨ੍ਹਾਂ ਤੇ ਕਰ ਗਰਮੀਆਂ ਨੇ ਉਹਨਾਂ ਤਾਂ ਕਰਨਾ ਹੁਣ ਕਿਉਂਕਿ ਜਿਹੜਾ ਪਾਣੀ ਹੈਗਾ ਉਹ ਤੁਹਾਨੂੰ ਮਿਲ ਨਹੀਂ ਰਿਹਾ ਸਾਡੇ 3-3 4-4 ਦਿਨ ਪਾਣੀ ਨਹੀਂ ਆਉਂਦਾ ਅਸੀਂ ਤਾਂ ਨਹਿਰ ਚ ਨਾ ਆ ਕੇ ਉਹ ਜਿਹੜੀ ਧੂਰੀ ਤੋਂ ਆਉਂਦੀ ਹੈਗੀ ਜੇ ਤੁਸੀਂ ਨਹਾਉਣਾਗਾ ਤਾਂ ਦੇਖ ਲਓ ਆਜੋ ਪਰ ਹੱਥ ਬਨ ਕੇ ਬੇਨਤੀ ਆ ਪਈ ਸੰਗਰੂਰ ਦੇ ਵਿੱਚ ਕਿਸੇ ਮੰਦੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ ਕਿਉਂਕਿ ਪਾਣੀ ਨਹੀਂ ਆ ਰਿਹਾ ਸਰਕਾਰਾਂ ਪ੍ਰਬੰਧ ਨਹੀਂ ਕਰ ਰਹੀਆਂ ਪਾਣੀ ਦਾ ਰਿਸ਼ਤੇਦਾਰ ਅਸੀਂ ਬਿਨਾ ਨਾਤੇ ਬਿਨਾ ਭੁੱਖਣ ਪਾਣੀ ਜਾਣਗੇ ਕੋਈ ਫਾਇਦਾ ਨਹੀਂ ਹੈਗਾ ਇਸ ਕਰਕੇ ਰਿਸ਼ਤੇਦਾਰਾਂ ਨੂੰ ਖਾਸ ਕਰਕੇ ਬੇਨਤੀ ਆ ਅਸੀਂ ਤਾਂ ਗਰਮੀ 'ਚ ਸੰਗਰੂਰ ਮਾਰੀ ਰਹਾਂਗੇ ਤੁਸੀਂ ਨਾ ਮਰਿਓ ਇਸ ਕਰਕੇ ਬੇਨਤੀ ਹੈ ਕਿ ਭਈ ਰਿਸ਼ਤੇਦਾਰ ਹੱਥ ਬੰਨ ਕੇ ਬੇਨਤੀ ਆ ਵੀ ਕੋਈ ਨਾ ਆਇਓ ਠੀਕ ਆ ਜੀ ਇੰਨੀ ਕੱਤ ਬੰਨ ਕੇ ਬੇਨਤੀ ਆ ਸਾਡੇ ਪਾਣੀ ਪੂਣੀ ਨਹੀਂ ਆਉਂਦਾ ਫੇਰ ਕਹੋਗੇ ਸਾਨੂੰ ਨਾ ਉਹਨੂੰ ਪਾਣੀ ਨਹੀਂ ਦਿੱਤਾ ਕੱਪੜੇ ਤੋਂ ਉਹਨੂੰ ਪਾਣੀ ਨਹੀਂ ਦਿੱਤਾ ਸਾਡੇ ਪਾਣੀ ਨਹੀਂ ਆਉਂਦਾ ਸਾਡਾ ਪਿੰਡ ਆਗਾ ਸ਼ਹਿਰ ਨਹੀਂ ਹੈਗਾ ਰਾਜਸਥਾਨ ਨਾਲੋਂ ਸਾਡੇ ਮਾੜੇ ਹਾਲਾਤ ਨੇਗੇ ਇਸ ਕਰਕੇ ਫੇਰ ਬੇਨਤੀ ਕਰਦਾ ਵੀ ਸਾਡੇ ਸੰਗਰੂਰ ਦੇ ਵਿੱਚ ਕੋਈ ਰਿਸ਼ਤੇਦਾਰ ਕਿਸੇ ਦੇ ਘਰੇ ਨਾ ਆਵੇ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਮਾਨ ਸਰਕਾਰ ਜਿੰਦਾਬਾਦ ਐਮਐਲਏ ਸਾਹਿਬ ਜਿੰਦਾਬਾਦ ਉਹਨਾਂ ਦੀ ਮਿਹਰਬਾਨੀ ਕਿਰਵਾਸੀ ਨੂੰ ਬੇਨਤੀ ਹੈ ਕਿ ਪਾਣੀ ਦਾ ਟੈਂਕਰ ਆ ਗਿਆ। ਪਾਣੀ ਭਰ ਲਓ, ਪਾਣੀ ਭਰੀ ਵੀ ਜਾ ਰਹੇ, ਉਹ ਪਾਣੀ ਭਰ ਲਓ। ਬਾਕੀ ਮੈਂ ਇੱਕ ਬੇਨਤੀ ਕਰਨਾ ਚਾਹਣਾਗਾ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਵੀ ਰਿਸ਼ਤੇਦਾਰੀ ਹੈਗੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਵੀ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਰਿਸ਼ਤੇਦਾਰੀ ਆ ਉਹ ਸੰਗਰੂਰ ਦੇ ਵਿੱਚ ਨਾ ਆਉਣ। ਜਿਨ੍ਹਾਂ ਤੇ ਕਰ ਗਰਮੀਆਂ ਨੇ ਉਹਨਾਂ ਤੇ ਕਰ ਨਾ ਆਉਣ। ਕਿਉਂਕਿ ਜਿਹੜਾ ਪਾਣੀ ਹੈਗਾ ਉਹ ਤੁਹਾਨੂੰ ਮਿਲ ਨਹੀਂ ਰਿਹਾ। ਸਾਡੇ 3-3 4-4 ਦਿਨ ਪਾਣੀ ਨਹੀਂ ਆਉਂਦਾ। ਅਸੀਂ ਤਾਂ ਨਹਿਰ ਚ ਨਾ ਆ ਕੇ ਉਹਨਾਂ ਜਿਹੜੀ ਧੂਰੀ ਤੋਂ ਆਉਂਦੀ ਹੈਗੀ। ਜੇ ਤੁਸੀਂ ਨਾ ਆਉਣਾਗਾ ਤਾਂ ਦੇਖ ਲਓ ਆ ਜਿਓ। ਪਰ ਹੱਥ ਬਨ ਕੇ ਬੇਨਤੀ ਆ ਪਈ ਸੰਗਰੂਰ ਦੇ ਵਿੱਚ ਕਿਸੇ ਮੰਦੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ ਕਿਉਂਕਿ ਪਾਣੀ ਨਹੀਂ ਆ ਰਿਹਾ ਸਰਕਾਰਾਂ ਪ੍ਰਬੰਧ ਨਹੀਂ ਕਰ ਰਹੀਆਂ ਪਾਣੀ ਦਾ ਰਿਸ਼ਤੇਦਾਰ ਆਈ ਬਿਨਾ ਨਾਤੇ ਬਿਨਾ ਭੁੱਖਣ ਪਾਣੀ ਜਾਣਗੇ ਕੋਈ ਫਾਇਦਾ ਨਹੀਂ ਹੈਗਾ ਇਸ ਕਰਕੇ ਰਿਸ਼ਤੇਦਾਰਾਂ ਨੂੰ ਖਾਸ ਕਰਕੇ ਬੇਨਤੀ ਆ ਅਸੀਂ ਤਾਂ ਗਰਮੀ 'ਚ ਸੰਗਰੂਰ ਮਾਰੀ ਰਹਾਂਗੇ ਤੁਸੀਂ ਨਾ ਮਰਿਓ ਇਸ ਕਰਕੇ ਬੇਨਤੀ ਹੈਗੀ ਪਈ ਰਿਸ਼ਤੇਦਾਰ ਹੱਥ ਬਨ ਕੇ ਬੇਨਤੀ ਆ ਵੀ ਕੋਈ ਨਾ ਆਇਓ ਠੀਕ ਹੈ ਜੀ ਐਨੀ ਕਰਤ ਬਨ ਕੇ ਬੇਨਤੀ ਆ ਸਾਡੇ ਪਾਣੀ ਪੂਣੀ ਨਹੀਂ ਆਉਂਦਾ ਫੇਰ ਕਹੋਗੇ ਸਾਨੂੰ ਨਹਾਉਣ ਨੂੰ ਕਿਤਾ ਸਾਡੇ ਪਾਣੀ ਨਹੀਂ ਆਉਂਦਾ ਸਾਡਾ ਪਿੰਡ ਹੈਗਾ ਸ਼ਹਿਰ ਨਹੀਂ ਹੈਗਾ Rajasthan ਨਾਲੋਂ ਸਾਡੇ ਮਾੜੇ ਹਾਲਾਤ ਨਹੀਂਗੇ ਇਸ ਕਰਕੇ ਫਿਰ ਬੇਨਤੀ ਕਰਦਾ ਵੀ ਸਾਡੇ ਸੰਗਰੂਰ ਦੇ ਵਿੱਚ ਕੋਈ ਰਿਸ਼ਤੇਦਾਰ ਕਿਸੇ ਦੇ ਘਰੇ ਨਾ ਆਵੇ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਮਾਨ ਸਰਕਾਰ ਜਿੰਦਾਬਾਦ ਐਮਐਨਐ ਸਾਹਿਬ ਜਿੰਦਾਬਾਦ ਉਹਨਾਂ ਦੀ ਮਿਹਰਬਾਨੀ ਜਿੰਦਾਬਾਦ ਅਸੀਂ ਰਿਸ਼ਤੇਦਾਰਾਂ ਗ੍ਰਾਹਕਾਂ ਨੂੰ ਬੇਨਤੀ ਹੈ ਕਿ ਪਾਣੀ ਦਾ ਟੈਂਕਰ ਆ ਗਿਆ। ਪਾਣੀ ਭਰ ਲਓ, ਪਾਣੀ ਭਰੀ ਵੀ ਜਾ ਰਹੇ ਹੋ, ਪਾਣੀ ਭਰ ਲਓ। ਬਾਕੀ ਮੈਂ ਇੱਕ ਬੇਨਤੀ ਕਰਨਾ ਚਾਹਣਾਗਾ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਵੀ ਰਿਸ਼ਤੇਦਾਰੀ ਹੈਗੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਭਾਈ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਰਿਸ਼ਤੇਦਾਰੀ ਆ ਉਹ ਸੰਗਰੂਰ ਦੇ ਵਿੱਚ ਨਾ ਆਉਣ। ਜਿਨ੍ਹਾਂ ਤੇ ਕਰ ਗਰਮੀਆਂ ਨੇ ਉਹਨਾਂ ਤੇ ਕਰ ਨਾ ਆਉਣ। ਕਿਉਂਕਿ ਜਿਹੜਾ ਪਾਣੀ ਹੈਗਾ ਉਹ ਤੁਹਾਨੂੰ ਮਿਲ ਨਹੀਂ ਰਿਹਾ। ਸਾਡੇ 3-3 4-4 ਦਿਨ ਪਾਣੀ ਨਹੀਂ ਆਉਂਦਾ। ਅਸੀਂ ਤਾਂ ਨਹਿਰ ਚ ਨਾ ਆ ਕੇ ਉਹਨਾਂ ਜਿਹੜੀ ਧੂਰੀ ਤੋਂ ਆਉਂਦੀ ਹੈਗੀ। ਜੇ ਤੁਸੀਂ ਨਾ ਆਉਣਾਗਾ ਤਾਂ ਦੇਖ ਲਓ ਆਜੋ ਹਰ ਹੱਥ ਬਨ ਕੇ ਬੇਨਤੀ ਆ ਪਈ ਸੰਗਰੂਰ ਦੇ ਵਿੱਚ ਕਿਸੇ ਮੰਦੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ ਕਿਉਂਕਿ ਪਾਣੀ ਨਹੀਂ ਆ ਰਿਹਾ ਸਰਕਾਰਾਂ ਪ੍ਰਬੰਧ ਨਹੀਂ ਕਰ ਰਹੀਆਂ ਪਾਣੀ ਦਾ ਰਿਸ਼ਤੇਦਾਰ ਅਸੀਂ ਬਿਨਾ ਨਾਤੇ ਬਿਨਾ ਭੁੱਖਣ ਪਾਣੀ ਜਾਣਗੇ ਕੋਈ ਫਾਇਦਾ ਨਹੀਂ ਹੈਗਾ ਇਸ ਕਰਕੇ ਰਿਸ਼ਤੇਦਾਰਾਂ ਨੂੰ ਖਾਸ ਕਰਕੇ ਬੇਨਤੀ ਆ ਅਸੀਂ ਤਾਂ ਗਰਮੀ 'ਚ ਸੰਗਰੂਰ ਮਾਰੀ ਰਹਾਂਗੇ ਤੁਸੀਂ ਨਾ ਮਰਿਓ ਇਸ ਕਰਕੇ ਬੇਨਤੀ ਹੈ ਕਿ ਭਈ ਰਿਸ਼ਤੇਦਾਰ ਹੱਥ ਬਨ ਕੇ ਬੇਨਤੀ ਆ ਵੀ ਕੋਈ ਨਾ ਆਇਓ ਠੀਕ ਹੈ ਜੀ ਐਨੀ ਕਰਤ ਬਨ ਕੇ ਬੇਨਤੀ ਆ ਸਾਡੇ ਪਾਣੀ ਪੂਣੀ ਨਹੀਂ ਆਉਂਦਾ ਫੇਰ ਕਹੋਂਗੇ ਸਾਨੂੰ ਨਾਉਣ ਨੂੰ ਪਾਣੀ ਨਹੀਂ ਦਿੱਤਾ ਪਾਣੀ ਨਹੀਂ ਦਿੱਤਾ ਸਾਡੇ ਪਾਣੀ ਨਹੀਂ ਆਉਂਦਾ ਸਾਡਾ ਪਿੰਡ ਹੈਗਾ ਸ਼ਹਿਰ ਨਹੀਂ ਹੈਗਾ ਰਾਜਸਥਾਨ ਨਾਲੋਂ ਸਾਡੇ ਮਾੜੇ ਹਾਲਾਤ ਨਹੀਂਗੇ ਇਸ ਕਰਕੇ ਫਿਰ ਬੇਨਤੀ ਕਰਦਾ ਵੀ ਸਾਡੇ ਸੰਗਰੂਰ ਦੇ ਵਿੱਚ ਕੋਈ ਰਿਸ਼ਤੇਦਾਰ ਕਿਸੇ ਦੇ ਘਰੇ ਨਾ ਆਵੇ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਮਾਨ ਸਰਕਾਰ ਜਿੰਦਾਬਾਦ ਐਮਐਨਏ ਸਾਹਿਬ ਜਿੰਦਾਬਾਦ ਉਹਨਾਂ ਦੀ ਮਿਹਰਬਾਨੀ ਜਿੰਦਾਬਾਦ ਅਸੀਂ ਰਿਸ਼ਤੇਦਾਰਾਂ ਨੂੰ ਜਵਾਬ ਦੇਤਾ ਵੀ ਸਾਡੇ ਨਾ ਆਇਓ ਧੰਨਵਾਦ